ਆਪਾਂ ਆਏ ਹੋਏ ਹਾਂ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਤੋਂ ਵਾਪਸੀ ਦੇ ਰਾਹਾਂ ਤੇ। ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ ਸਾਹਿਬ ਸ਼੍ਰੀ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉੱਤਰਾਖੰਡ ਦੇ ਵਿੱਚ। ਤੇ ਅਸੀਂ ਇੱਕ ਜਗ੍ਹਾ ਤੇ ਰੁਕੇ ਹਾਂ ਜੀ। ਇਹ ਜਗ੍ਹਾ ਹੈਗੀ ਆ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਤੋਂ ਆਉਂਦੇ ਹੋਏ ਲਗਭਗ ਵੀਹ ਕੁ ਕਿਲੋਮੀਟਰ ਪਹਿਲਾਂ। ਤੇ ਤੁਹਾਨੂੰ ਦਿਖਾਈਏ ਆਸੇ-ਪਾਸੇ ਦਾ ਪਹਾੜਾਂ ਦਾ ਵਿਊ। ਅੱਜ ਇੱਥੇ ਕੱਲ੍ਹ ਦਾ ਮੀਂਹ ਪੈ ਰਿਹਾ ਜੀ ਤੇ ਬੱਦਲਾਂ ਦੇ ਵਿੱਚ ਦੇਖੋ ਕਿਵੇਂ ਪਹਾੜ ਲੁਕੇ ਹੋਏ ਨੇ, ਪਹਾੜਾਂ ਦੇ ਉੱਤੇ ਕਿਵੇਂ ਬੱਦਲ ਫਿਰ ਰਹੇ ਨੇ। ਤੇ ਇੱਥੇ ਦਾ ਦਿਖਾਉਂਦੇ ਆ ਵਿਊ। ਇਹ ਬਿਲਕੁਲ ਜੰਨਤ ਦਾ ਨਜ਼ਾਰਾ ਲੱਗ ਰਿਹਾ ਇਸ ਟਾਈਮ। ਬੱਦਲਾਂ ਦੇ ਉੱਤੇ ਬਹੁਤ ਜ਼ਿਆਦਾ, ਪਹਾੜਾਂ ਦੇ ਉੱਤੇ ਬਹੁਤ ਜ਼ਿਆਦਾ ਬੱਦਲ ਫਿਰ ਰਹੇ ਆ। ਤੇ ਇਹ ਹੈਗਾ ਜੀ ਇੱਥੇ ਦਾ ਆਸੇ-ਪਾਸੇ ਦਾ ਵਿਊ। ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਜੀ ਤੋਂ ਵੀਹ ਕਿਲੋਮੀਟਰ ਪਹਿਲਾਂ ਅਸੀਂ ਹੈਗੇ ਆ ਵਾਪਸੀ ਦੇ ਰਾਹਾਂ ਤੇ। ਦੇਖੋ ਇੱਕ ਵਾਰੀ ਆਸੇ-ਪਾਸੇ ਨੂੰ ਘੁਮਾ ਕੇ ਦਿਖਾਈਏ ਤੁਹਾਨੂੰ ਵੀ।